ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can Tv Punjabi, ਮੈਂ ਹਾਂ ਰਵਿੰਦਰ ਸਿੰਘ ਬੱਦਨ। ਇਸ ਵੇਲੇ ਈਸਾਈ ਸਮਾਜ, ਈਸਾਈ ਭਾਈਚਾਰਾ ਪੰਜਾਬ ਦੇ ਵਿੱਚ ਸੁਰਖੀਆਂ 'ਚ ਹੈ। ਪੰਜਾਬ ਦੇ ਵਿੱਚ ਇਸ ਵੇਲੇ ਜੇਕਰ ਗੱਲ ਚੱਲ ਰਹੀ ਹੈ ਤਾਂ ਪਾਸਟਰ ਬਜਿੰਦਰ ਸਿੰਘ ਦੀ ਚੱਲ ਰਹੀ ਹੈ, ਜਿਨ੍ਹਾਂ ਦੇ ਉੱਤੇ ਇੱਕ ਕੁੜੀ ਵੱਲੋਂ ਇਲਜ਼ਾਮ ਲਗਾਏ ਗਏ ਨੇ, ਅਸ਼ਲੀਲ ਇਲਜ਼ਾਮ ਲਗਾਏ ਗਏ ਨੇ। ਕਿਹਾ ਗਿਆ ਕਿ ਪ੍ਰੋਫੈਟ ਬਜਿੰਦਰ ਸਿੰਘ, ਜੋ ਕਿ ਇੱਕ ਵੱਡੇ ਚਰਚ ਚਲਾਉਂਦੇ ਨੇ ਜਲੰਧਰ ਦੇ ਵਿੱਚ, ਉਹਨਾਂ ਦੇ ਉੱਤੇ ਗੰਦੇ ਇਲਜ਼ਾਮ ਲਗਾਏ ਗਏ ਨੇ, ਉਹਨਾਂ ਦੇ ਨਾਲ ਛੇੜਖਾਨੀ ਕੀਤੀ ਗਈ ਹੈ, ਹੋਰ ਕਈ ਇਲਜ਼ਾਮ ਉਸ ਕੁੜੀ ਵੱਲੋਂ ਲਗਾਏ ਗਏ ਸੀ, ਜਿਸ ਤੋਂ ਬਾਅਦ ਹੁਣ ਉਸ ਪਾਸਟਰ ਦੇ ਹੱਕ ਦੇ ਵਿੱਚ ਲੋਕ ਨਿਤਰੇ ਨੇ, ਈਸਾਈ ਸਮਾਜ ਦੇ ਲੋਕ ਨਿਤਰੇ ਨੇ। ਉਹਨਾਂ ਵੱਲੋਂ ਜਲੰਧਰ ਦੇ ਵਿੱਚ ਹਾਈਵੇ ਜਾਮ ਕਰ ਦਿੱਤਾ ਗਿਆ। ਇਸ ਨੂੰ ਲੈ ਕੇ ਉਹਨਾਂ ਵੱਲੋਂ ਬਿਆਨ ਜਾਰੀ ਕੀਤੇ ਗਏ ਨੇ ਕਿ ਜਿਸ ਕੁੜੀ ਵੱਲੋਂ ਉਹਨਾਂ ਦੇ ਪਾਸਟਰ ਦੇ ਉੱਤੇ ਇਲਜ਼ਾਮ ਲਗਾਏ ਨੇ, ਉਹੀ ਕੁੜੀ, ਉਸੇ ਦੇ ਕਰੈਕਟਰ ਦੇ ਉੱਤੇ ਸਵਾਲ ਚੁੱਕੇ ਗਏ ਨੇ। ਇੱਥੋਂ ਤੱਕ ਕਿ ਚੋਰੀ ਦੇ ਇਲਜ਼ਾਮ ਲਗਾਏ ਗਏ ਨੇ, ਉਸ ਕੁੜੀ ਅਤੇ ਉਸ ਦੀ ਮਾਂ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ। ਲੋਕਾਂ ਵੱਲੋਂ ਇਕੱਠੇ ਹੋ ਕੇ ਹਾਈਵੇ ਜਾਮ ਕੀਤਾ ਗਿਆ ਤੇ ਕਿਹਾ ਗਿਆ ਕਿ ਜੋ ਵੀ ਬਜਿੰਦਰ ਸਿੰਘ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ ਹੈ, ਉਹ ਕੁਐਸ਼ ਕੀਤੀ ਜਾਵੇ, ਉਹ ਰੱਦ ਕੀਤੀ ਜਾਵੇ, ਕਿਉਂਕਿ ਜਿਨ੍ਹਾਂ ਵੱਲੋਂ ਐਫ ਆਈ ਆਰ ਦਰਜ ਕਰਵਾਈ ਗਈ ਹੈ ਉਹ ਖੁਦ ਚੋਰ ਨੇ, ਚਰਚ ਦੇ ਵਿੱਚ ਉਹਨਾਂ ਨੇ ਚੋਰੀ ਕੀਤੀ ਹੈ, ਅਜਿਹੇ ਇਲਜ਼ਾਮ ਉਹਨਾਂ ਦੇ ਉੱਤੇ ਲਗਾਏ ਗਏ ਨੇ। ਖੈਰ, ਹੁਣ ਇਹ ਇਲਜ਼ਾਮ ਕਿੰਨੇ ਕੁ ਸੱਚ ਨੇ, ਇਹ ਤਾਂ ਪੁਲਿਸ ਜਾਂਚ ਕਰੇਗੀ, ਉਸ ਤੋਂ ਬਾਅਦ ਪਤਾ ਲੱਗੇਗਾ। ਪਰ ਈਸਾਈ ਸਮਾਜ ਦੇ ਲੋਕ ਇਸ ਵੇਲੇ ਸੜਕਾਂ ਤੇ ਉਤਰੇ ਹੋਏ ਨੇ ਅਤੇ ਲਗਾਤਾਰ ਪ੍ਰੋਫੈਟ ਬਜਿੰਦਰ ਸਿੰਘ ਨੇ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਨੇ, ਉਹਨਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਰਾ ਮਾਰ ਰਹੇ ਨੇ ਕਿ ਉਹਨਾਂ ਦੇ ਖਿਲਾਫ ਜੋ ਵੀ ਇਹ ਐਫ ਆਈ ਆਰ ਹੈ ਉਹ ਦਰਜ ਕੀਤੀ ਹੋਈ ਹੈ, ਰੱਦ ਕੀਤੀ ਜਾਵੇ। ਪਰ ਇਸ ਸਭ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲ ਰਹੀਆਂ ਨੇ। ਇਹੀ ਦੱਸਿਆ ਗਿਆ ਕਿ ਕਪੂਰਥਲਾ ਦੇ ਪਾਸਟਰ ਬਜਿੰਦਰ ਸਿੰਘ ਅਤੇ ਉਹਨਾਂ ਦੇ ਉੱਤੇ ਗਲਤ ਐਫ ਆਈ ਆਰ ਦਰਜ ਕੀਤੀ ਗਈ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਇੱਕ ਕੁੜੀ ਦੇ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਗਈਆਂ ਨੇ, ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਜਿਸ ਤੋਂ ਬਾਅਦ ਅਵਤਾਰ ਸਿੰਘ ਉਸ ਚਰਚ ਦੇ ਪ੍ਰਧਾਨ ਨੇ, ਉਹਨਾਂ ਦਾ ਬਿਆਨ ਸਾਹਮਣੇ ਆਉਂਦਾ ਹੈ ਤੇ ਉਹਨਾਂ ਵੱਲੋਂ ਰੋਹ ਵਿੱਚ ਆ ਕੇ ਕਿਹਾ ਜਾ ਰਿਹਾ ਕਿ ਬਜਿੰਦਰ ਸਿੰਘ ਦੇ ਖਿਲਾਫ ਜਿੰਨੇ ਵੀ ਮਾਮਲੇ ਨੇ ਉਹ ਸਭ ਝੂਠੇ ਨੇ, ਉਹ ਰੱਦ ਕੀਤੇ ਜਾਣ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਪੰਜਾਬ ਨੂੰ ਵੀ ਬੰਦ ਕੀਤਾ ਜਾ ਸਕਦਾ। ਉਹ ਉਹਨਾਂ ਦਾ ਬਿਆਨ ਸੁਣਦੇ ਹਾਂ।
ਅੱਜ ਜੋ ਧਰਨਾ ਲਗਾਇਆ ਗਿਆ,
ਸਾਰਿਆਂ ਨੂੰ ਜੈ ਮਸੀਹ ਕੀ।
ਮਸੀਹ ਭਾਈਚਾਰੇ ਨੇ ਪਿਛਲੇ ਤਿੰਨ ਸਾਢੇ ਤਿੰਨ ਸਾਲ ਤੋਂ ਚੁੱਪ ਕਰਕੇ ਜ਼ੁਲਮ ਨੂੰ, ਜ਼ਬਰ ਔਰ ਜ਼ੁਲਮ ਨੂੰ ਸਹਿਆ ਵਾ।
ਔਰ ਜਿੰਨੇ ਵੀ ਚੈਨਲ ਸਾਡੇ ਇੱਕ ਇਸ ਪ੍ਰੋਟੈਸਟ ਦੇ ਵਿੱਚ ਹਾਜ਼ਰ ਹੋਏ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਹੁਣ ਮਸੀਹ ਭਾਈਚਾਰੇ ਦਾ ਵੀ ਜਿਹੜਾ ਉਹ ਸਬਰ ਦਾ ਪਿਆਲਾ ਜਿਹੜਾ ਭਰ ਚੁੱਕਾ ਵਾ, ਹੁਣ ਸੜਕਾਂ ਤੇ ਆ
ਔਰ ਮੈਂ ਇਸ ਚੈਨਲਾਂ ਦੇ ਮਾਧਿਅਮ ਰਾਹੀਂ ਅੱਜ ਜਿਹੜਾ ਪ੍ਰੋਟੈਸਟ ਹੈ ਉਹਦੇ ਬਾਰੇ ਮੈਂ ਜਿਹੜਾ ਹੈ ਇਹ ਤੁਹਾਨੂੰ ਸਾਰੀ ਆਲ ਵਰਲਡ ਦੇ ਵਿੱਚ ਜਿਹੜੀ ਇਹ ਆਵਾਜ਼ ਜਾਣੀ ਹੈ ਉਹ ਮੈਂ ਦੱਸ ਦੇਣਾ ਚਾਹੁੰਦਾ ਹੈ ਵੀ ਇਹ ਪ੍ਰੋਟੈਸਟ ਕਰਨਾ ਸਾਡੀ ਕੋਈ ਮਨਸ਼ਾ ਨਹੀਂ ਸੀ,
ਆਪਣੇ ਜਿਹੜੇ ਆ ਉਹ ਹੱਕ ਲਵਾਂਗੇ। ਤੇ ਪ੍ਰੋਫਟ ਜੀ ਦੇ ਪਰਚਾ ਜਿਹੜਾ ਵਾ ਆ ਹੋਇਆ ਕਪੂਰਥਲੇ ਦਾ, ਬਾਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਰੱਦ ਨਾ ਹੋਇਆ ਤੇ ਜਿਹੜਾ ਪੰਜਾਬ ਬੰਦ ਜਿਹੜਾ ਉਹ ਅਵਸ਼ਯ ਹੋਏਗਾ।
ਕਿਉਂਕਿ ਕੁਝ ਗੈਂਗ ਜੋ ਬਲੈਕਮੇਲਰ ਨੇ ਬਹੁਤ ਵੱਡੇ ਪੱਧਰ ਤੇ ਔਰ ਸਾਜ਼ਿਸ਼ਕਾਰ ਨੇ ਬਹੁਤ ਤਕੜੇ, ਜਿਨ੍ਹਾਂ ਨੇ ਸਾਡੇ ਧਾਰਮਿਕ ਗੁਰੂ ਪ੍ਰੋਫਟ ਬਜਿੰਦਰ ਜੀ ਦੇ ਖਿਲਾਫ ਵੱਖ-ਵੱਖ ਤਰ੍ਹਾਂ ਦੀਆਂ ਅਸ਼ਲੀਲ ਔਰ ਭੱਦੀ ਸ਼ਬਦਾਵਲੀ ਵੀਡੀਓ ਕਲਿੱਪ ਬਣਾ ਬਣਾ ਕੇ ਔਰ ਉਹਨਾਂ ਦੀ ਫੋਟੋ ਨਾਲ ਜੋੜ ਕੇ ਉਹਨਾਂ ਦੇ ਪਰਿਵਾਰ ਦੀ ਨਿੱਜੀ ਜੀਵਨੀ ਤੇ ਜਿਹੜੇ ਅਟੈਕ ਕੀਤੇ ਗਏ, ਜਿਸ ਤੇ ਬਿਹਾਫ ਤੇ ਸਾਡੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਜਲੰਧਰ ਰੂਰਲ, ਜਿਨ੍ਹਾਂ ਨੇ ਬਹੁਤ ਹੀ
ਉਹਦੇ ਵਿੱਚ ਜਿਹੜਾ ਬਾਰਾਂ ਤਰੀਕ ਦੀ ਕਾਲ ਅਸੀਂ ਪਹਿਲਾਂ ਤੋਂ ਦਿੱਤੀ ਆ ਪੱਚੀ ਤਰੀਕ ਦੀ, ਉਹ ਪਹਿਲਾਂ ਦਾ ਸਾਡਾ ਪ੍ਰੋਗਰਾਮ ਉਹਨਾਂ ਦਾ ਹੀ ਆ, ਉਹ ਰਹਿਣਾ ਹੀ ਰਹਿਣਾ ਵਾ, ਉਹਦੇ ਵਿੱਚ ਕੋਈ ਚੇਂਜਿੰਗ ਨਹੀਂ ਆਣੀ। ਉਹਦੇ ਵਿੱਚ ਸਾਡੇ ਨਾਲ ਸਰਬ ਸਮਾਜ ਲੋਕ ਆ, ਜਿਸ ਤਰ੍ਹਾਂ ਦਸ ਕੇ ਗਿਆ ਥਾਪਰ ਜੀ, ਅੱਜ ਇਸ ਚਰਚ ਦੇ ਵਿੱਚ ਇਕੱਲੇ ਕ੍ਰਿਸਚਨ ਲੋਕ ਨਹੀਂ ਆਉਂਦੇ, ਇਹਦੇ ਵਿੱਚ ਹਿੰਦੂ ਭਰਾ ਵੀ ਆਉਂਦੇ ਆ, ਮੁਸਲਿਮ ਭਰਾ ਵੀ ਆਉਂਦੇ ਆ, ਸਿੱਖ ਭਰਾ ਵੀ ਆਉਂਦੇ ਆ, ਹਰ ਧਰਮ ਦਾ ਬੰਦਾ ਪ੍ਰਭੂ ਯਿਸੂ ਮਸੀਹ ਨੂੰ ਕਬੂਲ ਕਰਦਾ ਵਾ। ਹਾਲੇਲੂਇਆ। ਹੁਣ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਆ, ਇਸੇ ਤਰ੍ਹਾਂ ਮੈਂ ਚਾਹਾਂਗਾ ਵੀ ਥਾਪਰ ਸਾਹਿਬ ਇਹ ਧਰਨੇ ਨੂੰ ਕੋਸ਼ਿਸ਼ ਕੀਤੀ ਜਾਏ, ਜੋ ਤੁਸੀਂ ਵਾਅਦਾ ਕੀਤਾ ਵਾ ਇਹਨੂੰ ਜਿਹੜਾ ਇੱਥੇ।
ਗੀਤ ਕਿਉਂ
ਉਪਰਾਲਾ ਕਰਕੇ ਬਹੁਤ ਸਖਤੀ ਦੇ ਨਾਲ ਇਮੀਡੀਏਟਲੀ ਜਿਹੜਾ ਪਰਚਾ ਔਰ ਵਿਜੇ ਮੈਨੂਅਲ ਔਰ ਚੰਦਰ ਤੇ ਕੀਤਾ,
ਲੋਕ ਆ ਐਸਐਚਓ ਆ, ਇਹਨੂੰ ਵੀ
ਜੀ।
ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਤੋਂ ਰਾਜ ਜਿਹੜਾ ਆ ਫੜਦੇ ਦੇ ਖਿਲਾਫ ਵੀਡੀਓ ਪਾ
ਜਿੱਥੇ ਧੰਨਵਾਦ ਕਰਦੇ ਹਾਂ, ਉੱਥੇ ਇਹ ਵੀ ਅਪੀਲ ਕਰਦੇ ਹਾਂ ਵੀ ਉਹ ਜਿਹੜਾ ਪਰਚਾ ਕੀਤਾ, ਅੱਜ ਚੌਦਾਂ ਦਸੰਬਰ ਦਾ ਪਰਚਾ ਹੋਇਆ, ਅੱਜ ਦੇਖ ਲਓ ਕਿੰਨੇ ਦਿਨ ਹੋ ਗਏ।
ਉਹ ਜਿਹੜਾ ਪਰਚਾ
ਇੱਕ ਬੰਦੇ ਨੇ ਜ਼ਮਾਨਤ ਕਰਵਾ ਲਈ।
ਮਾਮਲਾ ਕੀ ਸੀਗਾ ਅਵਤਾਰ?
ਮਾਮਲਾ ਦੱਸ ਚੁੱਕਾ ਮੈਂ ਪਹਿਲਾਂ ਵੀ ਸਾਡੇ ਪ੍ਰੋਫਟ ਜੀ ਦੇ ਖਿਲਾਫ ਗੰਦੀਆਂ, ਅਸ਼ਲੀਲ ਔਰ ਭੱਦੀਆਂ ਬੋਲੀ ਬੋਲ ਕੇ ਉਹਨਾਂ ਦੀ ਨਿੱਜੀ ਜੀਵਨੀ ਤੇ ਅਟੈਕ ਕਰਦੇ ਸੀ ਔਰ ਉਹਨਾਂ ਦੀ ਫੋਟੋ ਲਾਉਂਦੇ ਸੀ।
ਉਹਦੇ ਸਿੱਟੇ ਰੂਪ ਰੇਖਾ
ਬੰਦੇ ਕੌਣ ਸੀਗੇ?
ਸਰ, ਲੋਕਾਂ ਨਾਲ ਕਦੋਂ ਗੱਲਬਾਤ ਕੀਤੀ ਗਈ ਹੈ?
ਪਹਿਲੇ ਚਰਚ ਜਾਂਦੇ ਸੀ ਉਹ?
ਜਦ ਅਸੀਂ ਨਾ, ਸਾਡੇ ਕੋਈ ਲਿੰਕ 'ਚ ਨਹੀਂ ਸੀ। ਅਸੀਂ ਜਦੋਂ ਖੋਜ ਕੀਤੀ, ਪਤਾ ਲੱਗਾ ਚੰਡੀਗੜ੍ਹ ਤੋਂ ਇੱਕ ਵਿਜੇ ਮੈਨੂਅਲ ਔਰ ਚੰਦਨ ਨਾਮ ਦਾ ਜਿਹੜਾ ਉਹਦਾ ਬੇਟਾ ਹੈ, ਉਹ ਕਿਸੇ ਸਾਜ਼ਿਸ਼ ਕਰਤਾ ਨੇ, ਬਹੁਤ ਵੱਡੇ ਔਰ ਬੜਾ ਵੱਡਾ ਗੈਂਗ ਹੈ ਜੋ ਬਲੈਕਮੇਲਰ ਨੇ, ਜਿਨ੍ਹਾਂ ਨੇ ਇਹ ਜਿਹੜਾ ਕੰਮ ਕੀਤਾ ਔਰ ਉਹਦਾ ਜਲਦੀ ਖੋਜ ਕਰਕੇ ਉਹਨਾਂ ਦਾ ਪਤਾ ਕਰਕੇ ਅਸੀਂ ਐਸਐਸਪੀ ਸਾਹਿਬ ਅੱਗੇ ਬੇਨਤੀ
ਬਾਦਸ਼ਾਹ ਦੀ ਜਿਹੜਾ
ਵੀ ਜੀ, ਕਿਤੇ ਇੱਥੇ ਲੋਕ ਬੈਠੇ ਆ, ਉਹ ਉਹਨਾਂ ਨੂੰ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਸਾਨੂੰ ਕੁਝ ਪਤਾ ਹੀ ਨਹੀਂ ਇਸ ਮਾਮਲੇ ਨੂੰ ਲੈ ਕੇ।
ਕੀਤੀ।
ਇੱਥੇ ਕੀ ਦੇਖਦੇ ਚੀਜ਼ ਨੂੰ?
ਔਰ ਪੰਜਾਬ
ਦੇਖੋ, ਸੰਗਤ ਜਿਹੜੀ ਹੈ, ਸੰਗਤ ਦਾ ਜਿਹੜਾ ਹੈ, ਬਾਕੀ ਕੰਮ ਲੀਡਰ ਕਰਦੇ ਹੁੰਦੇ ਆ।
ਕਿ ਜਲਦ
ਅਵਤਾਰ ਜੀ, ਜਿਹੜਾ ਧਰਨਾ ਹੈ ਕਿ ਅਵਤਾਰ ਜੀ, ਜਿਹੜਾ ਧਰਨਾ ਹੈ ਕਦੋਂ ਤੱਕ ਚੱਲੇਗਾ ਤੁਹਾਡਾ?
ਸੰਗਤ ਨੂੰ ਇੰਨਾ ਪਤਾ ਵੀ ਪ੍ਰੋਫਟ ਜੀ ਦੀ ਜੋ ਬੇਇੱਜ਼ਤੀ ਕਰ ਰਿਹਾ।
ਕੀਤਾ ਜਾਏ
ਮੈਂ ਸਾਰੀਆਂ ਗੱਲਾਂ ਦੱਸ ਦਿਆਂ ਪਹਿਲਾਂ ਜੀ।
ਹਾਂਜੀ
ਤਰ੍ਹਾਂ ਜਿਹੜਾ ਵਾ ਧਰਨੇ।
ਜਿਹੜਾ ਉਹ ਐਸਐਸਪੀ ਸਾਹਿਬ ਨੇ ਪਰਚਾ ਦਿੱਤਾ, ਲੇਕਿਨ ਨੀਚੇ ਵਾਲੇ ਪ੍ਰਸ਼ਾਸਨ ਨੇ ਕੋਈ ਕਾਰਵਾਈ 'ਚ ਢਿੱਲ ਵਰਤਣ ਕਰਕੇ ਇਹ ਨੌਬਤ ਆਈ।
ਪਰ ਮੈਂ ਬੇਨਤੀ ਜੀ ਨੂੰ ਕਿਰਪਾ ਕਰਕੇ
ਇਹ ਜਿਹੜੀ ਨੌਬਤ
ਨੂੰ ਛੱਡ ਕੇ ਇੱਧਰ ਆ ਜਾਣ।
ਜੀ ਜੀ ਬੋਲੋ।
ਜਿਹੜੀ ਨੌਬਤ ਆਈ, ਉਹ ਨੌਬਤ ਇਸ ਕਰਕੇ ਆ ਗਈ।
ਰਹੀ ਆ
ਉਹ ਨੌਬਤ ਆਉਣ ਕਰਕੇ ਅੱਜ ਜਿਹੜਾ ਪ੍ਰੋਟੈਸਟ ਚੱਲ ਰਿਹਾ, ਉਹ ਇੱਕ ਬਹੁਤ ਵੱਡਾ ਗੈਂਗ ਆ ਔਰ ਗੈਂਗ ਦੇ ਵਿੱਚ ਜਿਹੜਾ ਉਹ ਰਲੇ ਉਹ ਲੋਕ ਉਹ ਰਲੇ ਹੋਏ ਲੋਕ ਨੇ।
ਤੇ ਮੈਂ ਇਸ ਜਗ੍ਹਾ ਤੇ ਰੱਖਣ।
ਜੀ।
ਇਸ ਕਰਕੇ ਉਹਨਾਂ ਦੇ ਨਾਲ ਸਾਡੀ ਚਰਚ ਦੇ ਵਿੱਚ ਕੋਈ ਸੇਵਾ ਕਰਦੇ ਸੀ ਲੋਕ,
ਔਰ ਮੈਂ
ਜੀ।
ਉਹ ਉਹਨਾਂ ਨੂੰ ਜਦੋਂ ਚੋਰੀ ਦੇ ਇਲਜ਼ਾਮ ਔਰ ਉਹਨਾਂ ਦੇ ਗੰਦੇ ਕਿਰਦਾਰ ਤੋਂ ਉਹਨਾਂ ਨੂੰ ਕੱਢਿਆ ਗਿਆ, ਉਹਨਾਂ ਨੂੰ ਨਾਲ ਮਿਲਾ ਕੇ,
ਜੀ।
ਜਗ੍ਹਾ ਤੇ ਬੈਠੇ
ਉਹਨਾਂ ਕੋਲ ਉਹਨਾਂ ਨੂੰ ਹਾਇਰ ਕਰਕੇ, ਉਸ ਗਰੁੱਪ ਵਿੱਚ ਸ਼ਾਮਲ ਕਰਕੇ ਔਰ ਉਹਨਾਂ ਨੂੰ ਸ਼ਾਮਲ ਕਰਕੇ ਉਹਨਾਂ ਕੋਲ ਇੱਕ ਝੂਠੀ ਇਲਜ਼ਾਮ ਲਗਵਾ ਕੇ ਪ੍ਰੋਫਟ ਜੀ ਔਰ ਮੇਰੇ ਤੇ ਇੱਕ ਝੂਠੀ ਦਰਖਾਸਤ ਦੇ ਕੇ ਕਾਰਵਾਈ ਕਰਵਾਈ ਕਪੂਰਥਲੇ ਦੇ ਵਿੱਚ।
ਜਿਹੜੇ ਕਪੂਰਥਲੇ ਚ ਕਹਿ ਰਹੇ ਹੋ? ਜੀ।
ਔਰ ਜੇ ਉਹਨੂੰ ਗ੍ਰਿਫਤਾਰ ਕੀਤਾ ਹੁੰਦਾ ਤੇ ਮੇਰਾ ਖਿਆਲ ਹੈ ਵੀ ਉਹਦੇ ਗਲ 'ਚ ਪਟਾ ਪਿਆ ਹੁੰਦਾ ਤੇ ਅੱਜ ਇਹ ਨੌਬਤ ਨਾ ਹੁੰਦੀ, ਕਿਉਂਕਿ ਇੱਕ ਭਗੌੜਾ ਬੰਦਾ, ਉਹਨੂੰ ਗ੍ਰਿਫਤਾਰ ਨਹੀਂ ਕਰ ਰਹੇ।
ਤੁਸੀਂ ਪਰਮੇਸ਼ਰ
ਉਹ ਦਿਨ ਬੇ ਦਿਨ ਅੱਜ ਤਿੰਨਾਂ ਮਹੀਨਿਆਂ ਦੇ ਵਿੱਚ ਮੇਰਾ ਖਿਆਲ ਉਹਨੇ ਦੋ ਸੌ ਵੀਡੀਓ ਪਾਈ ਹੋਏਗੀ।
ਜਿਹੜੀ ਮਹਿਲਾ ਵੱਲੋਂ ਆਰੋਪ ਲਗਾਇਆ ਗਿਆ ਕਿ ਉਹ ਚਰਚ ਵਿੱਚ ਆਉਂਦੀ ਸੀ?
ਉਹ ਤਿੰਨ ਸਾਲ ਹੋ ਗਿਆ, ਉਸ ਤੋਂ ਪਹਿਲਾਂ ਆਉਂਦੀ ਸੀ, ਉਹ ਤਿੰਨ ਸਾਲ ਬਾਅਦ ਆਰੋਪ ਲਗਾ ਰਹੀ ਹੈ। ਉਹ ਆਰੋਪ ਬਿਲਕੁਲ ਬੇਬੁਨਿਆਦ ਨੇ। ਔਰ ਇਹ ਦੇਖੋ, ਆਰੋਪ ਲਗਾਉਣਾ, ਲਾ ਦੇਣਾ, ਲੇਕਿਨ ਉਹਨੂੰ ਜਸਟੀਫਾਈ ਕਰਨਾ ਬਹੁਤ ਔਖਾ ਹੈ, ਜਸਟੀਫਾਈ ਕਰਨਾ ਪੜੇਗਾ।
ਔਰ ਜਿਹੜੇ
ਔਰ ਅਸੀਂ ਪੁਲਿਸ ਪ੍ਰਸ਼ਾਸਨ ਕੋਲੋਂ ਇਹ ਵੀ ਮੰਗ ਕਰਦੇ ਹਾਂ ਵੀ ਉਹਦੇ ਕੋਲ ਐਵੀਡੈਂਸ ਲਈ ਜਾਵੇ ਔਰ ਉਹਦੇ ਕੋਲ ਪੱਕੇ ਸਬੂਤ ਲਏ ਜਾਣ, ਨਹੀਂ ਤੇ ਅਸੀਂ ਬਹੁਤ ਵੱਡੇ ਪੱਧਰ ਤੇ ਜਿਹੜਾ ਹੈ ਪ੍ਰੋਟੈਸਟ ਕਰਾਂਗੇ।
ਤੇ ਹੁਣ ਅਗਲੇ ਪਰ- ਜਿਹੜਾ ਪ੍ਰਦਰਸ਼ਨ ਹੈ ਕਦੋਂ ਤੱਕ ਚੱਲੇਗਾ ਹੁਣ?
ਸਾਡੀ ਮੰਗ ਹੈ ਵੀ ਇਹ ਜਿਹੜੇ ਗ੍ਰਿਫਤਾਰ ਕੀਤੇ ਜਾਣ ਔਰ ਜਿਹੜੀ ਭੈਣਾਂ ਵੱਲੋਂ ਦਰਖਾਸਤ ਜਿਹੜੀ ਸੋਲਾਂ ਦਸੰਬਰ
ਜਾਂ ਤਿੰਨ ਮੇਰੇ ਮੇਰੀ
ਫਰਵਰੀ ਨੂੰ ਦਰਖਾਸਤ ਦਿੱਤੀ ਗਈ ਹੈ, ਸੌਰੀ, ਉਹ ਦਰਖਾਸਤ ਜਿਹੜੀਆਂ ਲੜਕੀਆਂ ਵੱਲੋਂ ਦਿੱਤੀ ਗਈ ਸੀ, ਜਿਹੜੀ ਚੋਰੀ ਹੋਈ ਸੀ ਸਾਡੀ ਚਰਚ ਦੇ ਵਿੱਚ, ਉਹ ਇਹਦੇ ਵਿੱਚ ਸ਼ਾਮਲ ਸੀਗੀ ਔਰ ਸੋਲਾਂ ਤਰੀਕ ਦੀ ਦਰਖਾਸਤ ਤੇ ਕਾਰਵਾਈ ਕੋਈ ਨਹੀਂ ਹੋਈ।
ਉਸ ਦਰਖਾਸਤ 'ਚ ਕੀ ਹੈਗਾ? ਕੌਣ ਸ਼ਾਮਲ ਸੀ?
ਇੱਕ ਲੜਕੀ ਔਰ ਇਹਦੀ ਮਾਂ, ਕਿਉਂਕਿ ਇੱਥੇ ਮੈਂਬਰ ਸੀ ਸਾਡੇ ਉਹ ਸਿਮਰਨ ਕੌਰ ਔਰ ਅੰਸ਼ੂ, ਜਿਨ੍ਹਾਂ ਨੇ ਦਰਖਾਸਤ ਦਿੱਤੀ ਪ੍ਰੋਫਟ ਜੀ ਦੇ ਖਿਲਾਫ ਔਰ ਕਾਰਵਾਈ ਕਰਵਾਈ ਹੈ।
ਕੌਣ ਕੌਣ ਇਹ ਕੌਣ ਹੈ ਜਿਨ੍ਹਾਂ ਨੇ ਪਰਚਾ ਦਰਜ? ਅੱਛਾ ਜੀ।
ਇਹ ਲੜਕੀ ਨੂੰ ਜਦੋਂ ਇੱਥੋਂ ਕੱਢਿਆ ਗਿਆ ਇਹਦੇ ਕਿਰਦਾਰ ਤੋਂ, ਕਰਤਾਰ ਜੀ ਵੇਖੋ, ਅਸੀਂ ਧੀਆਂ ਭੈਣਾਂ ਵਾਲੇ ਆ, ਮੈਂ ਕਿਸੇ ਦੇ ਚਿੱਕੜ ਨਹੀਂ ਉਛਾਲਣਾ ਚਾਹੁੰਦਾ, ਤੁਸੀਂ ਇਹ ਗੱਲ ਨੂੰ ਸਮਝ ਜਾਂਦੇ ਹੋ। ਮੈਂ ਗੱਲ ਕਰ ਰਿਹਾ ਕਿਰਦਾਰ ਦੀ, ਉਹ ਕਿਰਦਾਰ ਤੋਂ ਅਸੀਂ ਆਪਣੇ ਚਰਚ ਨੂੰ ਕਿਉਂਕਿ ਸਾਫ਼ ਸੁਥਰਾ ਰੱਖਦੇ ਹੋਏ ਉਹਨਾਂ ਨੂੰ ਇੱਥੋਂ ਕੱਢ ਦਿੱਤਾ। ਅੱਜ ਤਿੰਨਾਂ ਸਾਲਾਂ ਬਾਅਦ ਉਸ ਗਰੁੱਪ ਗੈਂਗ ਨਾਲ ਮਿਲ ਕੇ ਇੱਕ ਝੂਠੀਆਂ ਦਰਖਾਸਤਾਂ ਦੇ ਕੇ ਇਹ ਕਾਰਵਾਈ ਕਰਵਾ ਰਹੇ ਨੇ ਔਰ ਸਾਡਾ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ, ਕੋਈ ਇਹਨਾਂ ਨਾਲ ਸਾਡਾ ਮੇਲ ਜੋਲ ਨਹੀਂ।
ਜੀ।
ਔਰ ਮੈਂ ਇਸ ਲੜਕੀ ਦੇ ਮਾਂ ਦੇ ਕਹਿਣ ਤੇ ਇਹਦੇ ਘਰ ਗਿਆ ਔਰ ਮੈਨੂੰ ਬੁਲਾਇਆ ਔਰ ਬੁਲਾ ਕੇ ਕਹਿੰਦੀ ਵੀ ਤੁਸੀਂ ਇਹਨਾਂ ਨਾਲ ਜਿਸ ਤਰ੍ਹਾਂ ਵੀ ਆ ਆਪ ਸੈਟਲਮੈਂਟ ਫਲਾਣ ਢੀਂਗਾ, ਇੰਨਾ ਪੈਸਾ ਦੇ ਦਿਓ, ਉਹ ਕਰ ਦਿਓ। ਮੈਂ ਕਿਹਾ ਸ਼ਟ ਅਪ, ਮੈਂ ਉੱਠ ਕੇ ਆ ਗਿਆ। ਉਹ ਆਉਣ ਤੋਂ ਬਾਅਦ ਜਿਹੜੀ ਇਹਨਾਂ ਪੁਲਿਸ ਕਾਰਵਾਈ ਕਰਵਾਈ।
ਉਹਨਾਂ ਨੇ ਪੈਸੇ ਦੀ ਮੰਗ ਕੀਤੀ ਸੀ ਸਰ, ਜਦੋਂ ਕਿ ਉਹਨਾਂ ਵੱਲੋਂ ਪੈਸੇ ਦੀ ਮੰਗ ਤੁਹਾਡੇ ਕੋਲ ਕੀਤੀ ਗਈ, ਇਸ ਚੀਜ਼ ਦਾ ਐਵੀਡੈਂਸ ਹੈ ਤੁਹਾਡੇ ਕੋਲ?
ਹਾਂਜੀ, ਐਵੀਡੈਂਸ ਮੈਂ ਖੁਦ ਹਾਂ, ਮੈਂ ਖੁਦ ਆਈ ਵਿਟਨੈਸ
ਘਰ ਗਏ ਸੀ ਨਾ।
ਮੈਂ ਕਰ ਗਿਆ ਸੀ ਉਹਦੇ, ਮੈਨੂੰ ਬੁਲਾਇਆ ਸੀ ਕਿਉਂਕਿ ਮੇਰੇ ਨਾਲ ਅੱਛਾ ਰਿਲੇਸ਼ਨ ਸੀ ਉਹਨਾਂ ਦੇ, ਮੇਰੀ ਭੈਣ ਆ ਉਹ, ਲੇਕਿਨ ਉਹਨੂੰ ਇਹ ਨਹੀਂ ਸੀ ਕਰਨਾ ਚਾਹੀਦਾ। ਮੈਂ ਅੱਜ ਵੀ ਧੀਆਂ ਭੈਣਾਂ ਦੀ ਇੱਜ਼ਤ ਕਰਦਾ।
ਹੁਣ ਅਗਲੀ ਰਣਨੀਤੀ ਕੀ ਰਹੇਗੀ?
ਅਗਲੀ ਰਣਨੀਤੀ ਇਹ ਹੈ, ਜੇ ਉਹਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਮੈਨੂੰ ਪੁਲਿਸ ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ ਐਸਐਸਪੀ ਸਾਹਿਬ ਨੇ ਵੀ ਅਸੀਂ ਜਲਦੀ ਉਹਦਾ ਵਾਰੰਟ ਲੈ ਲਿਆ, ਅਸੀਂ ਉਹਨੂੰ ਗ੍ਰਿਫਤਾਰ ਕਰਕੇ ਲੈ ਕੇ ਆਵਾਂਗੇ। ਔਰ ਮੈਂ ਜਿੰਨੀਆਂ ਜਥੇਬੰਦੀਆਂ ਬਾਹਰੋਂ ਆਈਆਂ, ਸਾਰੇ ਜਥੇਬੰਦੀਆਂ ਨਾਲ ਬਹਿ ਕੇ ਗੱਲ ਕਰਦਾ ਔਰ ਮੈਂ ਦੇਖੋ ਐਸਐਸਪੀ ਸਾਹਿਬ ਦਾ ਬਹੁਤ ਸਤਿਕਾਰ ਕਰਦਾ, ਮੇਰੇ ਭਰਾ ਨੇ ਉਹ, ਔਰ ਢਿੱਲੋਂ ਸਾਹਿਬ ਵੀ ਬਹੁਤ ਸਤਿਕਾਰਯੋਗ ਨੇ ਸਾਡੇ, ਕਿਉਂਕਿ ਸਾਡੀ ਗੱਲ ਸੁਣਦੇ ਨੇ, ਸਾਡੀ ਫਰਿਆਦ ਸੁਣਦੇ ਨੇ। ਮੈਨੂੰ ਉਹਨਾਂ ਦੇ ਕੋਈ ਗਿਲਾ ਨਹੀਂ ਹੈ, ਲੇਕਿਨ ਨੀਚੇ ਵਾਲੇ ਪ੍ਰਸ਼ਾਸਨ ਨੇ ਜਿਹੜਾ ਹੈ ਉਹ ਜਿਹੜੀ ਕੁਤਾਹੀ ਕੀਤੀ ਹੈ, ਉਹਦਾ ਜਿਹੜਾ ਸਾਨੂੰ ਰਿਜ਼ਲਟ ਭੁਗਤਣਾ ਪੈ ਰਿਹਾ। ਬੜਾ ਵੱਡਾ ਗਰੁੱਪ ਹੈ ਇਹ, ਇੱਕ ਨਹੀਂ ਆ, ਇਹ ਕਾਫੀ ਜਣੇ ਜਿਹੜੇ ਅਸੀਂ ਜਿਹੜੇ ਆ ਇਹਨਾਂ ਤੇ ਪਰਚਾ ਵੀ ਹੋਇਆ, ਉਹਦੇ ਵਿੱਚ ਪਰਚੇ 'ਚ ਨਾਮਜ਼ਦ ਵੀ ਨੇ ਔਰ ਇੱਕ ਨੇ ਜ਼ਮਾਨਤ ਵੀ ਕਰਾਈ ਹੋਈ ਹੈ, ਇੱਕ ਭਗੌੜਾ ਹੈ।
ਇਹ ਤੁਹਾਡੇ ਵੱਲੋਂ ਕਰਵਾਇਆ ਗਿਆ, ਉਹ ਵੀ ਦੱਸ ਦਿਓ।
ਉਹ ਚੌਦਾਂ ਦਸੰਬਰ ਨੂੰ ਜਿਹੜਾ ਪਰਚਾ ਸੀ ਇੱਥੇ ਲਾਂਬੜੇ, ਮੇਰੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਐਸਐਸਪੀ ਰੂਰਲ ਜਲੰਧਰ ਮੇਰੇ ਬਹੁਤ ਸਤਿਕਾਰਯੋਗ ਨੇ, ਉਹਨਾਂ ਨੂੰ ਜਦ ਮੈਂ ਜਾਣੂ ਕਰਾਇਆ, ਉਹਨਾਂ ਨੇ ਇੱਕ ਮਿੰਟ ਨਹੀਂ ਲਾਇਆ ਵੀ ਇਹੋ ਜਿਹੇ ਬੰਦਿਆਂ ਦੇ, ਸ਼ੈਤਾਨ ਬੰਦਿਆਂ ਦੇ ਖਿਲਾਫ ਪਰਚਾ ਦੇ ਦਿਓ। ਉਹਨਾਂ ਨੇ ਇੰਸਪੈਕਟਰ ਵਿਕਰਮ ਜੀ ਨੂੰ ਕਿਹਾ ਕਿ ਇਮੀਡੀਏਟਲੀ ਪਰਚਾ ਕਰਵਾਇਆ ਔਰ ਨੀਚੇ ਜਿਹੜਾ ਸਟਾਫ ਹੈ ਉਹ ਸਾਨੂੰ ਮਤਲਬ ਭਰੋਸਾ ਨਹੀਂ ਦਵਾ ਸਕਿਆ ਵੀ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਸਕਿਆ। ਜੇ ਅੱਜ ਗ੍ਰਿਫਤਾਰ ਕੀਤਾ ਹੁੰਦਾ ਤੇ ਮੇਰਾ ਖਿਆਲ ਕਿਸੇ ਦੇ ਗੱਲ ਪਟਾ ਪਿਆ ਹੋਵੇ ਤੇ ਉਹ ਕੰਟਰੋਲ ਹੋ ਜਾਂਦਾ ਹੈ। ਇਸ ਕਰਕੇ ਇਹਨਾਂ ਦੇ ਪਟਾ ਪਾਉਣਾ ਬਹੁਤ ਜ਼ਰੂਰੀ ਸੀਗਾ, ਜਿਸ ਕਰਕੇ ਇਹਨਾਂ ਨੇ ਉਹ ਇੱਕ ਲੜਕੀ ਨੂੰ ਜੋ ਕਿ ਤਿੰਨ ਸਾਲ ਪਹਿਲਾਂ ਸਾਡੀ ਚਰਚ ਦੇ ਵਿੱਚ ਇੱਕ ਵਲੰਟੀਅਰ ਤੌਰ ਤੇ ਸੇਵਾ ਕਰਦੇ ਸੀ ਇਹ ਮਾਵਾਂ ਧੀਆਂ, ਔਰ ਮੇਰਾ ਬਹੁਤ ਇਹਨਾਂ ਨਾਲ ਪਿਆਰ ਸੀ। ਮੇਰੀ ਭੈਣ ਆ ਦੇ ਤੌਰ ਤੇ ਬਹੁਤ ਸਤਿਕਾਰ ਸੀਗਾ ਇਹਨਾਂ ਦਾ। ਮੈਂ ਅੱਜ ਵੀ ਧੀਆਂ ਭੈਣਾਂ ਦਾ ਸਤਿਕਾਰ ਕਰਦਾ।
ਸਰਦਾਰ ਜੀ, ਇਹਨਾਂ ਨੂੰ ਜਿਹੜੇ ਤੁਸੀਂ ਬੰਦ ਕੀਤੇ ਰਸਤੇ, ਤੁਸੀਂ ਡੀਸੀ ਆਫਿਸ ਜਾ ਕੇ ਕਿਉਂ ਨਹੀਂ ਖੋਲ ਬੰਦ ਕਰਦੇ?
ਬਿਲਕੁਲ ਤੁਹਾਡੀ ਗੱਲ ਸਹਿਮਤ ਹੈ ਜੀ। ਮੈਂ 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 ਤੁਹਾਡੀ ਮੈਨੂੰ ਦੋ ਮਿੰਟ ਗੱਲ ਕਰ ਲੈਣ ਦਿਓ, ਮੈਂ ਤੁਹਾਨੂੰ ਜਵਾਬ ਦੇ ਦੇਣਾ ਜੀ, ਮੈਂ ਜਵਾਬ ਦੇ ਦੇਣਾ।
ਡੀਸੀ ਆਫਿਸ ਬੰਦ ਕਰੋ, ਐਸਐਸਪੀ ਆਫਿਸ ਬੰਦ ਕਰੋ, ਇੱਥੇ ਬੰਦ ਕਰਨ ਦਾ ਕੀ ਮਤਲਬ?
ਅੱਛਾ
ਸਾਰੀ ਦੁਨੀਆ ਨੂੰ ਤੁਸੀਂ ਪਰੇਸ਼ਾਨ ਕੀਤਾ ਹੋਇਆ।
ਅੱਛਾ ਤੁਸੀਂ ਇਹ ਦੱਸੋ, ਜਿਹੜਾ ਇਹ ਉਹਨਾਂ ਦੇ ਮਾਮਲਾ ਦਰਜ ਹੈ, ਉਸ ਕਿਸ ਚੀਜ਼ ਦਾ ਕੀ ਕੰਪਲੇਂਟ ਸੀ ਤੁਹਾਡੇ ਉਹਦੇ 'ਚ?
ਬੰਦ ਕਰੋ, ਡੀਸੀ ਅਫਸਰ ਬੰਦ ਕਰੋ।
ਸਾਡੀ ਕੰਪਲੇਂਟ ਸੀ, ਉਹ ਨਾ ਆਏ ਦਿਨ ਸਾਡੇ ਧਾਰਮਿਕ ਗੁਰੂ ਪ੍ਰੋਫਟ ਬਜਿੰਦਰ ਜੀ ਦੇ ਖਿਲਾਫ ਗੰਦੀਆਂ ਅਸ਼ਲੀਲ ਫੋਟੋਆਂ ਜਿਹੜੀਆਂ ਸੀਗੀਆਂ, ਉਹਨਾਂ ਦੀਆਂ ਫੋਟੋਆਂ ਲਾ ਕੇ ਉਹਨਾਂ ਤੇ ਕਮੈਂਟ ਕਰਦਾ ਔਰ ਵੀਡੀਓ ਪਾਉਂਦਾ ਸੀਗਾ, ਜਿਹਦੇ ਕਰਕੇ ਜਿਹੜਾ ਸਾਡੇ ਜਿੰਨੇ ਵੀ ਸਾਡੇ ਪ੍ਰੋਫਟ ਜੀ ਦੇ ਚਾਰ ਮਿਲੀਅਨ ਫਾਲੋਅਰ ਨੇ ਔਰ ਉਹਨਾਂ ਸਾਰਿਆਂ ਦੇ ਵਿੱਚ ਬੜਾ ਇਤਰਾਜ਼ ਔਰ ਉਹਨਾਂ ਨੂੰ ਮਨ ਨੂੰ ਠੇਸ ਪਹੁੰਚੀ ਵੀ ਇਹ ਬੰਦਾ ਕੌਣ ਹੈ। ਜਦ ਇਹਦੀ ਖੋਜ ਕੀਤੀ, ਇਹ ਬੰਦਾ ਨਿਕਲਿਆ, ਫਿਰ ਅਸੀਂ ਪਰਚਾ ਕਰਵਾਇਆ। ਉਹ ਸਾਡੇ ਐਸਐਸਪੀ ਸਾਹਿਬ ਨੇ ਪਰਚਾ ਕੀਤਾ ਔਰ ਮੈਂ ਡੀਐਸਪੀ ਸਾਹਿਬ ਸੁਰਿੰਦਰਪਾਲ ਧੋਗੜੀ ਜੀ ਨੂੰ ਵੀ ਬੜੀ ਬੇਨਤੀਆਂ ਕੀਤੀਆਂ ਔਰ ਐਸਐਚਓ ਸਾਹਿਬ ਨੂੰ ਵੀ ਬੇਨਤੀਆਂ ਕੀਤੀਆਂ, ਲੇਕਿਨ ਉਹਦੀ ਗ੍ਰਿਫਤਾਰੀ ਨਹੀਂ ਹੋ ਸਕੀ। ਇਸ ਕਰਕੇ ਉਹਨਾਂ ਤੇ ਜਿਹੜਾ ਪਰਚਾ ਸੀਗਾ ਉਸ ਭੈਣ ਤੇ ਜੋ ਵੀ ਆ ਉਹਨੇ ਕਾਰਵਾਈ ਕੀਤੀ। ਮੈਂ ਉਸ ਭੈਣ ਨੂੰ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਵੀ ਉਹ ਜਦੋਂ ਇੱਥੇ ਉਹਨਾਂ ਦਾ ਕਿਰਦਾਰ ਇਹੋ ਜਿਹਾ ਫੜਿਆ ਗਿਆ, ਉਹਨਾਂ ਨੂੰ ਚਰਚੋਂ ਕੱਢਿਆ ਗਿਆ, ਚੋਰੀ ਦੇ ਇਲਜ਼ਾਮਾਂ ਚੋਂ ਕੱਢਿਆ ਗਿਆ ਔਰ ਉਹਨਾਂ ਦੇ ਕਿਰਦਾਰ ਤੋਂ ਕੱਢਿਆ ਗਿਆ। ਜਦੋਂ ਉਹਨਾਂ ਨੂੰ ਕੱਢਿਆ ਗਿਆ, ਉਹਨਾਂ ਨੇ ਤਿੰਨਾਂ ਸਾਲਾਂ ਬਾਅਦ ਇਸ ਚੰਦਨ ਨਾਮ ਔਰ ਵਿਜੇ ਮੈਨੂਅਲ ਦੇ ਨਾਮ ਨੇ ਇਹਨਾਂ ਨੂੰ ਨਾਲ ਜੋੜ ਕੇ ਇੱਕ ਪ੍ਰੈਸ ਕਾਨਫਰੰਸ ਕਰਕੇ ਡਰਾਵਾ ਦੇ ਕੇ ਪੁਲਿਸ ਨੂੰ, ਉਹ ਇੱਕ ਪਤਾ ਨਹੀਂ ਕੀ ਆ, ਸਾਨੂੰ ਅਜੇ ਕੋਈ ਪਤਾ ਨਹੀਂ ਲੱਗਾ।
ਅਵਤਾਰ ਜੀ, ਲੇਕਿਨ ਲੜਕੀ ਦਾ ਇਹ ਵੀ ਕਹਿਣਾ ਪ੍ਰੈਸ
ਹਾਂ, ਮੈਂ ਉਹ ਪੂਰਾ ਕਰ ਲੈਂਦੋ ਗੱਲ ਮੈਨੂੰ।
ਹਾਂਜੀ,
ਉਹਨਾਂ ਨੇ ਕਪੂਰਥਲੇ 'ਚ ਦਰਖਾਸਤ ਦੇ ਕੇ ਮਤਲਬ ਉਹ ਜਿਹੜਾ ਕੀ ਕਾਰਵਾਈ ਕਰਵਾਈ ਹੈ।
ਤੁਹਾਡੇ ਤੇ ਮਾਮਲਾ ਦਰਜ ਕਰਵਾ ਦਿੱਤਾ।
ਹਾਂ
ਅੱਛਾ, ਹੁਣ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਮਾਮਲਾ ਦਰਜ ਕਰਾਇਆ ਸੀ ਉਹਦੇ ਖੁੰਦਕ ਦੀ ਜਾਂ ਉਹਦੀ ਰੰਜਿਸ਼?
ਹਾਂ, ਦੇਖੋ, ਸਾਡੀ ਦਰਖਾਸਤ ਜਿਹੜੀ ਹੈ ਉਸ ਲੇਡੀ ਦੇ ਖਿਲਾਫ ਸੋਲਾਂ ਫਰਵਰੀ ਨੂੰ ਇੱਥੇ ਹੋਈ ਹੈ, ਉਹ ਵੀਹ ਤਰੀਕ ਨੂੰ ਮੈਂਸ਼ਨ ਕਰ ਰਹੀ ਹੈ। ਇਹਦਾ ਮਤਲਬ ਕਿਤੇ ਨਾ ਕਿਤੇ ਕੁਤਾਹੀ ਹੋਈ ਹੈ। ਇਸ ਕਰਕੇ ਅਸੀਂ ਜਿਹੜੀ ਗੱਲ ਏ ਇਹ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਜਿੰਨੀਆਂ ਵੀ ਇਹ ਗੱਲਾਂ ਬਾਤਾਂ ਹੋਈਆਂ, ਇਹ ਜੋ ਵੀ ਹੈ ਝੂਠੇ ਇਲਜ਼ਾਮ ਲਗਾ ਕੇ ਪ੍ਰੋਫਟ ਜੀ ਨੂੰ ਬਦਨਾਮ ਕਰਨਾ ਚਾਹੁੰਦੇ ਆ ਔਰ ਮੇਰੀ ਵੀਡੀਓ ਨਜਾਇਜ਼ ਤੌਰ ਤੇ ਇਲਜ਼ਾਮ ਲਗਾ ਕੇ ਇਹਨੇ ਵੀਡੀਓ ਪਾਈ ਹੈ ਔਰ ਕਿਸੇ ਨੂੰ ਵੀ ਇਹ ਬਦਨਾਮ ਕਰਨ ਤੇ ਤੁਲੇ ਹੋਏ ਆ। ਸਾਡੀ ਸੰਗਤ ਦੀਆਂ ਬੀਬੀਆਂ ਭੈਣਾਂ ਨੇ ਵੀਡੀਓ ਗੰਦੀਆਂ, ਮਤਲਬ ਅਸ਼ਲੀਲ ਗੱਲਾਂ ਕਰ ਕਰਕੇ ਉਹਨਾਂ ਦੇ ਪੋਸਟਰ ਜਾਰੀ ਕਰ ਕਰਕੇ ਇਹਨਾਂ ਨੇ ਜਾਰੀ ਕੀਤੇ ਨੇ, ਜੋ ਕਿ ਸਾਡੇ ਕੋਲ ਤੱਥਾਂ ਦੇ ਆਧਾਰ ਤੇ ਸਬੂਤ ਨੇ।
ਅੱਛਾ,
ਅੱਛਾ, ਲੜਕੀ ਕਹਿ ਰਹੀ ਹੈ, ਲੜਕੀ
ਜੋ ਅਸੀਂ
ਲੜਕੀ ਦਾ
ਕਹਿ
ਇੱਕ ਗੱਲ ਦੱਸੋ,
ਲੜਕੀ ਦਾ ਕਹਿਣਾ ਹੈ ਕਿ ਉਹਦੇ ਪ੍ਰੈਸ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ
ਰਹੀ ਹੈ, ਲੜਕੀ, ਇੱਕ ਮਿੰਟ, ਇੱਕ ਮਿੰਟ, ਲੜਕੀ ਕਹਿ ਰਹੀ ਹੈ ਕਿ ਬਈ ਮੇਰੇ ਕੋਲ ਪ੍ਰੂਫ ਹੈਗਾ ਹੈ, ਮੇਰੇ ਫੋਨ ਦੇ ਵਿੱਚ ਉਹਨਾਂ ਨੇ ਜਿਹੜੇ ਮੈਨੂੰ ਮੈਸੇਜ ਕੀਤੇ ਆ ਕਿ ਮੈਂ ਤੈਨੂੰ ਪਿਆਰ ਕਰਦਾ ਹੈਗਾ ਵਾਂ, ਮੈਂ ਤੇਰੇ ਨਾਲ ਵਿਆਹ ਵੀ ਕਰਾਉਂਗਾ,
ਇਹੋ ਜਿਹੇ ਕੁਛ
ਵਿਆਹ ਕਰਵਾਉਣਾ ਚਾਹੁੰਦਾ ਹੈ।
ਅਜਿਹੇ ਅਜਿਹੇ ਉਸਨੇ ਇਲਜ਼ਾਮ ਲਗਾਏ ਨੇ, ਉਹ ਫਿਰ ਕੀ ਹੈ?
ਦੇਖੋ ਦੇਖੋ ਮੈਂ ਮੈਂ ਪੱਤਰਕਾਰ ਸਾਹਿਬ ਤੁਹਾਨੂੰ ਮੈਂ ਕਹਿ ਵੀ ਤੁਹਾਡੇ ਤੇ ਇਲਜ਼ਾਮ, ਮੈਂ ਆ ਗੱਲ ਕਰ ਰਿਹਾ, ਸਾਬਤ ਕਰ ਰਿਹਾ, ਤੁਸੀਂ ਅਕਸਰ ਜਸਟੀਫਾਈ ਤਾਂ ਕਰਨਾ ਪਊ।
ਜੀ ਜੀ
ਪਰ ਉਹ ਲੜਕੀ ਕਹਿ ਰਹੀ ਪ੍ਰੂਫ ਹੈ ਮੇਰੇ ਕੋਲ, ਪ੍ਰੂਫ
ਜਸਟੀਫਾਈ ਪ੍ਰੂਫ,
ਅੱਛਾ, ਲੜਕੀ
ਹੈ,
ਲੇਕਿਨ
ਲੜਕੀ ਦਾ ਇਹ ਵੀ ਕਹਿਣਾ ਹੈ ਕਿ ਤੁਸੀਂ ਰਸਤੇ 'ਚ ਰੋਕ ਕੇ ਉਹਨੂੰ ਧਮਕਾਉਂਦੇ ਸੀ, ਵਿਆਹ ਕਰਵਾਉਣ ਦਾ ਵਿਆਹ ਕਰਵਾਉਣ ਦਾ ਦਬਾਅ ਬਣਾਉਂਦੇ ਸੀਗੇ ਔਰ ਇੱਥੋਂ ਤੱਕ ਕਿ ਕਹਿੰਦੇ ਜਾਨੋਂ ਮਾਰਨ ਦੀ
ਬਿਲਕੁਲ ਬੇਬੁਨਿਆਦ ਹੈ ਔਰ ਸਾਬਤ ਕਰਨਾ। ਦੇਖੋ
ਧਮਕੀਆਂ ਵੀ ਦਿੱਤੀਆਂ।
ਧਮਕੀਆਂ ਵੀ।
ਗੌਰਵ ਜੀ, ਦੇਖੋ, ਕਹਿਣ ਦੀਆਂ ਗੱਲਾਂ, ਕਹਿਣ ਨੂੰ ਕੋਈ ਵੀ ਇਲਜ਼ਾਮ ਲਾ ਸਕਦਾ ਹੈ ਔਰ ਇਲਜ਼ਾਮ ਜਿਹੜੇ ਲਾਉਣੇ ਇਹ ਸੌਖੇ ਆ, ਮੁੜ ਕੇ ਇਹਨਾਂ ਦਾ ਐਵੀਡੈਂਸ ਦੇਣੀ ਬਹੁਤ ਔਖੀ ਹੈ। ਇਹ ਦੇਣੀ ਪਊਗੀ ਔਰ ਅਸੀਂ ਲੈ ਕੇ ਰਖਾਂਗੇ ਔਰ ਪੁਲਿਸ ਪ੍ਰਸ਼ਾਸਨ ਨੂੰ ਵੀ ਗੱਲ ਕਰਾਂਗੇ ਵੀ ਇਹ ਜਿਹੜੇ ਇਲਜ਼ਾਮ ਲਏ ਆ, ਉਹ ਇਹਦੇ ਕੋਲ
ਅੱਛਾ,
ਅੱਛਾ,
ਹੁਣ ਇਹ
ਐਵੀਡੈਂਸ ਲਈ ਜਾਵੇ।
ਇੱਕ
ਪ੍ਰੋਟੈਸਟ
ਇਹ ਦੱਸੋ ਹੁਣ ਜਿਹੜਾ
ਇਲਜ਼ਾਮ
ਕਦੋਂ ਤੱਕ
ਅੱਜ ਜਿਹੜਾ
ਉਹਨਾਂ ਨੇ ਲਾ
ਚੱਲੇਗਾ?
ਪ੍ਰੋਟੈਸਟ ਕਰ ਰਹੇ ਹੋ ਤੁਸੀਂ, ਪ੍ਰੋਟੈਸਟ ਦਾ ਕੀ ਮਕਸਦ ਹੈ?
ਪ੍ਰੋਟੈਸਟ ਕਦੋਂ ਤੱਕ ਚੱਲੇਗਾ?
ਕੀ ਤੁਸੀਂ ਪ੍ਰਸ਼ਾਸਨ ਨਾਲ ਗੱਲ ਕੀਤੀ ਸੀ
ਪ੍ਰੋਟੈਸਟ ਦਾ ਜਿਹੜਾ ਹੈ ਪ੍ਰੋਟੈਸਟ ਦਾ ਜਿਹੜਾ ਹੈ, ਮੇਰੀ ਵੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਉਸ ਬੰਦਾ ਜਿਹੜਾ ਜਿਹਨੂੰ ਗ੍ਰਿਫਤਾਰ ਕਰਨਾ, ਜਿਹੜਾ ਭਗੌੜਾ ਇਸ ਵੇਲੇ, ਤਿੰਨ ਮਹੀਨੇ ਹੋ ਗਏ, ਹਾਂ, ਤਿੰਨ ਮਹੀਨੇ ਗਿਆ।
ਜੀ, ਜਿਹਦੇ ਤੋਂ ਤੁਸੀਂ ਮਾਮਲਾ ਦਰਜ ਕਰਾਇਆ?
ਨਹੀਂ, ਇਹ ਧਰਨਾ ਜਿਹੜਾ ਚਰਚ ਵੱਲੋਂ ਲਵਾਇਆ ਗਿਆ ਜਾਂ ਸੰਗਤ ਆਪ ਰੋਸ ਵਿਅਕਤ ਕਰਨ ਸੜਕ ਤੇ ਆਈ ਹੈ?
ਸੰਗਤ ਦੇਖੋ, ਸੰਗਤ ਲਾ ਰਹੀ ਹੈ ਔਰ ਜਥੇਬੰਦੀਆਂ ਜਿੰਨੀਆਂ ਵੀ ਪੰਜਾਬ ਦੀਆਂ ਕ੍ਰਿਸਚੀਅਨ ਕਮਿਊਨਿਟੀ ਦੀ ਜਥੇਬੰਦੀਆਂ, ਬਾਲਮੀਕ ਔਰ ਮਜਬੀ ਸਿੱਖ, ਐਸਸੀ ਭਾਈਚਾਰਾ ਜਿੰਨਾ ਵੀ ਆ, ਸਾਰਾ ਇਕੱਠਾ ਹੋਇਆ ਔਰ ਇਹਨਾਂ ਨੇ ਸਾਰਾ ਐਕਸ਼ਨ ਲਿਆ ਔਰ ਜਿਹਦੇ ਵਿੱਚ ਮੈਂ ਉਹਨਾਂ ਨੂੰ ਭਰੋਸਾ ਦਵਾਇਆ ਸੀ ਵੀ ਕੋਈ ਗੱਲ ਨਹੀਂ, ਪੁਲਿਸ ਜਿਹੜੀ ਹੈ ਕਾਰਵਾਈ ਕਰ ਰਹੀ ਹੈ। ਲੇਕਿਨ ਉਹਨਾਂ ਨੇ ਇਸ ਗੱਲ ਦਾ ਇਤਰਾਜ਼ ਕੀਤਾ ਵੀ ਤਿੰਨ ਮਹੀਨੇ ਬੀਤ ਗਏ, ਇਹ ਕਿਸ ਤਰ੍ਹਾਂ ਦੀ ਕਾਰਵਾਈ ਹੈ? ਉਸ ਕਰਕੇ ਜਿਹੜਾ ਇਹ ਜਿਹੜਾ ਪ੍ਰੋਟੈਸਟ ਹੈ, ਉਹ ਪ੍ਰਦਰਸ਼ਨ ਤੇ ਮੇਰਾ ਖਿਆਲ ਹੈ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਆ ਰਿਹਾ ਉਹ ਸਾਨੂੰ ਵਿਸ਼ਵਾਸ ਦਵਾਏਗਾ ਤੇ ਅਸੀਂ ਮੇਰਾ ਖਿਆਲ ਹੈ ਵੀ ਇਹ ਪ੍ਰੋਟੈਸਟ ਜਿਹੜਾ ਜਲਦੀ ਅਸੀਂ ਖਤਮ ਕਰਾਂਗੇ ਔਰ ਜਿੰਨਾ ਚਿਰ ਉਹਨੂੰ ਗ੍ਰਿਫਤਾਰ ਨਹੀਂ ਕਰਦੇ, ਜੇ ਦੋ ਦਿਨ ਦਾ ਸਮਾਂ ਲੈਂਦੇ ਆ ਠੀਕ ਹੈ, ਨਹੀਂ ਤੇ ਇਸ ਤੋਂ ਵੱਡਾ ਕੀਤਾ ਜਾਏਗਾ।
ਹੁਣ ਇਹ ਪ੍ਰਦਰਸ਼ਨ ਕਿੰਨੀ ਦੇਰ ਚੱਲੇਗਾ ਤੁਹਾਡਾ? ਅੱਛਾ, ਇੱਕ ਹੁਣ ਰਾਹਗੀਰ ਆਏ ਸੀ। ਅੱਛਾ, ਇੱਕ ਰਾਹਗੀਰ ਆਏ ਸੀ, ਤੁਸੀਂ ਉਹਨਾਂ ਦਾ ਵੀ ਜਵਾਬ ਦੇ ਦਿਓ, ਤੁਸੀਂ ਕਹਿ ਰਹੇ ਸੀ।
ਮੈਂ ਰਾਹਗੀਰਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਸਾਡਾ ਕਿਸੇ ਨਾਲ ਰਾਹਗੀਰ ਨਾਲ ਕੋਈ ਵੀ ਨਹੀਂ, ਸਾਡੇ ਤੁਸੀਂ ਭੈਣ ਭਰਾ ਹੋ। ਇਹ ਜਦੋਂ ਗੱਲਾਂ ਹੁੰਦੀਆਂ ਨੇ, ਪ੍ਰੋਟੈਸਟ ਹੁੰਦੇ ਨੇ, ਇਹ ਮਤਲਬ ਉਹਨਾਂ ਨੇ ਗੱਲ ਕਹਿ ਡੀਸੀ ਦਾ ਦਫ਼ਤਰ ਘੇਰੋ, ਐਸਐਸਪੀ ਦਾ ਦਫ਼ਤਰ ਘੇਰੋ, ਬਿਲਕੁਲ ਅਸੀਂ ਇਸ ਗੱਲ ਨਾਲ ਸਹਿਮਤ ਆ, ਅਸੀਂ ਵੀ ਮਜਬੂਰ ਆ ਕਿਉਂਕਿ ਕਿਸੇ ਨਾਮਵਰ ਵਿਅਕਤੀ ਦੀ ਇੱਜ਼ਤ ਨਿਲਾਮ ਕਰਨੀ ਬਿਨਾਂ ਵਜ੍ਹਾ ਤੋਂ ਉਹ ਕੋਈ ਹੱਕ ਨਹੀਂ ਕਿਸੇ ਨੂੰ, ਕਿਸੇ ਦਾ ਰਾਈਟ ਨਹੀਂ ਬਣਦਾ।
ਜਿਹੜੀ ਲੜਕੀ ਨੇ ਆਰੋਪ ਲਾਏ ਹੈ, ਕਿਆ ਉਹ ਚਰਚ 'ਚ ਆਂਦੀ ਸੀ?
ਦੱਸਤਾ ਦੱਸਤਾ ਦੱਸਤਾ।
ਚਰਚ ਦੇ ਵਿੱਚ ਸੇਵਾ ਕਰਦੇ ਸੀ, ਮੈਂ ਦੱਸ ਚੁੱਕਾ, ਦੱਸ ਚੁੱਕਾ।
ਅੱਛਾ, ਇੱਕ ਇੱਕ ਇਹ ਦੱਸੋ, ਜੇ ਮੰਨ ਲਓ ਅੱਜ ਤੁਹਾਨੂੰ ਭਰੋਸਾ ਦੇ ਜਾਂਦੇ ਨੇ, ਉਸ ਤੋਂ ਬਾਅਦ ਵੀ ਅਗਰ ਨਹੀਂ ਉਹ ਗ੍ਰਿਫਤਾਰ ਹੁੰਦੇ, ਫਿਰ ਤੁਹਾਡੀ ਅੱਗੋਂ ਰਣਨੀਤੀ ਕੀ ਰਹੇਗੀ?
ਰਣਨੀਤੀ ਇਹ ਹੈ, ਪ੍ਰਸ਼ਾਸਨ ਨਾਲ ਗੱਲ ਕਰਕੇ ਅਗਲੀ ਰਣਨੀਤੀ ਜਿਹੜੀ ਸਾਰੇ ਜਥੇਬੰਦੀਆਂ ਨਾਲ ਕਰਕੇ ਕੀਤੀ ਜਾਏਗੀ।
ਤੇ ਹੁਣ ਤੁਹਾਨੂੰ ਪੁਲਿਸ ਆ ਰਹੀ ਹੈ ਗੱਲ ਕਰਨ ਦੀ ਤੁਹਾਡੇ ਨਾਲ?
ਮੈਨੂੰ ਫੋਨ ਆ ਰਹੇ ਨੇ ਔਰ ਮੈਂ ਉਹਨਾਂ ਨੂੰ ਭਰੋਸਾ ਦਵਾਇਆ ਵੀ ਤੁਸੀਂ ਆ ਜਾਓ, ਕੋਈ ਗੱਲ ਨਹੀਂ, ਤੁਸੀਂ ਸਾਡੇ ਭਰਾ ਹੋ, ਕੋਈ ਗੱਲ ਨਹੀਂ। ਜੇ ਤੁਸੀਂ ਕਾਰਵਾਈ ਕਰਦੇ ਹੋ, ਉਹਨਾਂ ਨੂੰ ਗ੍ਰਿਫਤਾਰ ਕਰਦੇ ਹੋ ਔਰ ਜਿਸ ਬੀਬੀ ਨੇ ਸੋਲਾਂ ਤਰੀਕ ਦੀ ਜਿਹੜੀ ਦਰਖਾਸਤ ਦਿੱਤੀ ਹੋਈ ਆ ਲੜਕੀਆਂ ਨੇ, ਉੱਤੇ ਕਾਰਵਾਈ ਹੋ ਜਾਂਦੀ ਆ ਤੇ ਅਸੀਂ ਪ੍ਰੋਟੈਸਟ ਖਤਮ ਕਰਦੇ ਹਾਂ।
ਅੱਛਾ, ਇਹ ਹੁਣ ਸ਼ਾਂਤਮਈ ਰਹੇਗਾ, ਇਸ ਤਰ੍ਹਾਂ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰਦੇ ਰਹੋਗੇ ਸਾਰੇ?
ਸਾਡਾ ਜਿਹੜਾ ਮਸੀਹ ਭਾਈਚਾਰਾ ਹੈ, ਇਹ ਸ਼ਾਂਤੀ ਪਸੰਦ ਲੋਕ ਨੇ, ਇਹ ਕਿਸੇ ਦਾ ਮਨ ਦੁਖਾ ਕੇ ਰਾਜੀ ਨੇ, ਨਾ ਕਿਸੇ ਨੂੰ ਠੇਸ ਪਹੁੰਚਾ ਕੇ ਰਾਜੀ ਨੇ ਔਰ ਅਸੀਂ ਬੜੇ ਸ਼ਾਂਤਮਈ ਦੇ ਨਾਲ ਜਿਹੜਾ ਪ੍ਰੋਟੈਸਟ ਕਰ ਰਹੇ ਹਾਂ ਕਿਉਂਕਿ ਅਸੀਂ ਆਵਾਜ਼ ਜਿਹੜੀ ਆ ਸਰਕਾਰ ਤੱਕ ਔਰ ਪ੍ਰਸ਼ਾਸਨ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਇਹਦਾ ਮਕਸਦ ਇਹ ਹੈ।
ਧੰਨਵਾਦ।
ਪ੍ਰਸ਼ਾਸਨ ਦੇ ਕਿਹੜੇ ਸਤਰ ਦੇ ਅਧਿਕਾਰੀ ਨਾਲ ਤੁਹਾਡੀ ਗੱਲਬਾਤ ਹੋ ਰਹੀ ਹੈ?
ਮੇਰੀ ਐਸਐਸਪੀ ਸਾਹਿਬ ਔਰ ਐਸਪੀ ਮਨਪ੍ਰੀਤ ਸਿੰਘ ਢਿੱਲੋਂ ਜੀ।
ਖੈਰ, ਜੋ ਕੁੜੀ ਵੱਲੋਂ ਇਲਜ਼ਾਮ ਲਗਾਏ ਗਏ ਨੇ ਬਜਿੰਦਰ ਸਿੰਘ ਦੇ ਉੱਤੇ, ਉਹਨਾਂ ਨੂੰ ਲੈ ਕੇ ਪੁਲਿਸ ਤਫਤੀਸ਼ ਕਰ ਰਹੀ ਹੈ, ਪਰ ਦੂਜੇ ਪਾਸਿਓਂ ਬਜਿੰਦਰ ਸਿੰਘ ਦੇ ਹੱਕ ਦੇ ਵਿੱਚ ਈਸਾਈ ਸਮਾਜ ਦੇ ਲੋਕ ਉਤਰੇ ਹੋਏ ਨੇ। ਜਲੰਧਰ ਦੇ ਵਿੱਚ ਵੱਡਾ ਇਕੱਠ ਕੀਤਾ ਗਿਆ ਅਤੇ ਨਾਲ ਹੀ ਇਹ ਕਿਹਾ ਜਾ ਰਿਹਾ ਕਿ ਅ, ਜਿਸ ਕੁੜੀ ਵੱਲੋਂ ਇਲਜ਼ਾਮ ਲਗਾਏ ਗਏ ਨੇ ਉਹੀ ਕੁੜੀ ਗਲਤ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਇਸ ਮਾਮਲੇ ਨਾਲ ਕਿਵੇਂ ਨਜਿੱਠਦੀ ਹੈ, ਕਿਵੇਂ ਦੋਵੇਂ ਪਾਸੇ ਦੇ ਬਿਆਨ ਕਲਮਬੰਦ ਕਰਕੇ ਕੌਣ ਸੱਚ ਬੋਲ ਰਿਹਾ ਤੇ ਕੌਣ ਝੂਠ ਬੋਲ ਰਿਹਾ, ਇਸ ਦਾ ਕਿਵੇਂ ਪੁਲਿਸ ਹੱਲ ਕੱਢਦੀ ਹੈ। Bureau report, can T V Punjabi.